ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੋਜ਼ ਨਵੀਂ ਚਰਚਾ ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਲੈ ਕੇ ਆਏ ਹਾਂ ਇੱਕ ਨਵੇਂ ਰਿਸ਼ਤੇ ਦੀ ਚਰਚਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਇਸ ਚੈਨਲ ਦੇ ਉੱਤੇ ਹਰ ਰੋਜ਼ ਇੱਕ ਨਵੇਂ ਰਿਸ਼ਤੇ ਦੀ ਚਰਚਾ ਕਰਦੇ ਹਾਂ। ਤੇ ਆਪਣੇ ਚੈਨਲ ਦਾ ਨਾਂ ਜਿਹੜਾ ਹੈ ਆਪਾਂ ਬਦਲ ਕੇ ਹੁਣ ਰੋਜ਼ ਨਵੀਂ ਚਰਚਾ ਰੱਖਿਆ, ਕਿਉਂਕਿ ਪਹਿਲਾਂ ਆਪਣੇ ਚੈਨਲ ਦਾ ਨਾਂ ਕੁਛ ਹੋਰ ਸੀ ਤੇ ਹੁਣ ਆਪਣੇ ਚੈਨਲ ਦਾ ਨਾਂ ਜਿਹੜਾ ਹੈ ਕੁਛ ਹੋਰ ਰੱਖ ਲਿਆ, ਠੀਕ ਹੈ। ਹੁਣ ਆਪਾਂ ਰੋਜ਼ ਨਵੀਂ ਚਰਚਾ ਰੱਖ ਲਿਆ। ਪਹਿਲਾਂ ਆਪਣੇ ਚੈਨਲ ਦਾ ਨਾਂ ਜਿਹੜਾ ਸੀਗਾ ਉਹ ਸੀ ਸਿਲਾਈ ਕਢਾਈ ਬੁਣਾਈ, ਉਹਦੇ ਤੇ ਆਪਾਂ ਨੂੰ ਰਿਸਪੌਂਸ ਨਹੀਂ ਮਿਲਿਆ ਤੇ ਫਿਰ ਆਪਾਂ ਚੈਨਲ ਦਾ ਨਾਂ ਵੀ ਚੇਂਜ ਕਰ ਲਿਆ ਔਰ ਆਪਣਾ ਕੰਟੈਂਟ ਜਿਹੜਾ ਸੀ ਉਹ ਵੀ ਚੇਂਜ ਕਰ ਲਿਆ, ਠੀਕ ਹੈ। ਤੇ ਚਲੋ ਜੀ, ਅੱਜ ਆਪਾਂ ਜਿਹਦੇ ਤੇ ਚਰਚਾ ਕਰਨੀ ਹੈ ਉਹ ਹੈ ਭੂਆ ਦੇ ਰਿਸ਼ਤੇ ਦੇ ਉੱਤੇ ਚਰਚਾ। ਵੈਸੇ ਜੀ ਦੇਖੋ, ਭੂਆ ਦਾ ਰਿਸ਼ਤਾ ਜਿਹੜਾ ਹੈ ਨਾ ਉਹ ਬਹੁਤ ਹੀ ਸੋਹਣਾ ਰਿਸ਼ਤਾ ਹੈ, ਬਹੁਤ ਪਿਆਰਾ ਰਿਸ਼ਤਾ ਹੈ ਔਰ ਬਹੁਤ ਹੀ ਨੇੜੇ ਦਾ ਰਿਸ਼ਤਾ ਹੈ, ਜੇ ਕੋਈ ਸਮਝੇ ਤਾਂ। ਪਰ ਅੱਜ ਕੱਲ੍ਹ ਕੀ ਹੈ ਕਿ ਭੂਆ ਭੂਆ ਦੀ ਕੋਈ ਕਦਰ ਨਹੀਂ ਕਰਦਾ। ਭੂਆ ਭੂਆ ਦੇ ਰਿਸ਼ਤੇ ਨੂੰ ਮਤਲਬ ਕੋਈ ਆਪਣਾ ਨਹੀਂ ਸਮਝਦਾ ਹੈ। ਭੂਆ ਦੇ ਨਾਲ ਕੋਈ ਆਪਣਾ ਦੁੱਖ ਸੁੱਖ ਸਾਂਝਾ ਨਹੀਂ ਕਰਨਾ ਚਾਹੁੰਦਾ। ਮਤਲਬ ਅੱਜ ਕੱਲ੍ਹ ਦੇ ਟਾਈਮ ਤੇ ਦੇਖਿਆ ਜਾਏ ਤੇ ਭੂਆ ਕੌਣ ਬਣ ਗਈ ਕਿ ਵੀ ਭੂਆ ਤਾਂ ਕੋਈ ਹੈ, ਠੀਕ ਹੈ ਨਾ ਜੀ। ਪਰ ਇਸ ਤਰ੍ਹਾਂ ਨਹੀਂ ਹੈ। ਦੇਖੋ ਜੀ, ਭੂਆ ਕੌਣ ਬਣੀ? ਸਾਡੀ ਬੇਟੀ। ਜਦੋਂ ਸਾਡੀ ਬੇਟੀ ਹੁੰਦੀ ਹੈ ਤਾਂ ਉਸ ਟਾਈਮ ਉਹਦੀ ਹਰ ਇੱਕ ਗੱਲ ਮੰਨੀ ਜਾਂਦੀ ਹੈ, ਉਹਨੂੰ ਆਦਰ ਮਾਣ ਦਿੱਤਾ ਜਾਂਦਾ ਹੈ। ਜਦੋਂ ਛੋਟੀ ਹੁੰਦੀ ਹੈ ਤਾਂ ਵੀ ਉਹਦੀ ਹਰ ਇੱਕ ਗੱਲ ਮੰਨੀ ਜਾਂਦੀ ਹੈ, ਜੋ ਮੰਗਦੀ ਹੈ ਉਹਦੀ ਹਰ ਇੱਕ ਡਿਮਾਂਡ ਨੂੰ ਪੂਰਾ ਕੀਤਾ ਜਾਂਦਾ ਹੈ। ਜਦੋਂ ਉਹ ਵਿਆਹੀ ਵੀ ਜਾਂਦੀ ਹੈ ਤਾਂ ਵੀ ਉਹਦੀ ਹਰ ਇੱਕ ਡਿਮਾਂਡ ਨੂੰ ਪੂਰਾ ਕੀਤਾ ਜਾਂਦਾ ਹੈ। ਸਹੁਰੇ ਘਰੋਂ ਜਦੋਂ ਉਹ ਆਉਂਦੀ ਹੈ ਤਾਂ ਮਾਂ ਦੇ ਭੋਏਂ ਪੈਰ ਨਹੀਂ ਲੱਗਦੇ ਗੇ ਅਤੇ ਬਹੁਤ ਜ਼ਿਆਦਾ ਮਤਲਬ ਕਿ ਮਾਂ ਖੁਸ਼ ਹੁੰਦੀ ਹੈ ਧੀ ਦੇ ਆਉਣ 'ਤੇ। ਮਤਲਬ ਸਾਰੇ ਪਰਿਵਾਰ ਨੂੰ ਕਹੇਗੀ ਕਿ ਅੱਜ ਬੇਟੀ ਆ ਰਹੀ ਹੈ, ਬਈ ਅੱਜ ਆਹ ਚੀਜ਼ ਲੈ ਆਉਣਾ, ਅੱਜ ਆਹ ਮਿਠਾਈ ਲੈ ਆਉਣਾ, ਐਂ ਕਰ ਲੈਣਾ, ਉਹ ਕਰ ਲੈਣਾ। ਮਤਲਬ ਪੂਰੇ ਪਰਿਵਾਰ ਨੂੰ ਮਾਂ ਕਹਿੰਦੀ ਹੈ ਕਿ ਵੀ ਮੇਰੀ ਬੇਟੀ ਆ ਰਹੀ ਹੈ, ਬਹੁਤ ਖੁਸ਼ ਹੁੰਦੀ ਹੈ। ਅਤੇ ਉਸ ਟਾਈਮ 'ਤੇ ਮਾਂ ਦੇ ਪੈਰ ਨਾ ਜ਼ਮੀਨ 'ਤੇ ਨਹੀਂ ਲੱਗਦੇ ਔਰ ਅੰਦਰ ਇੰਨਾ ਖੁਸ਼ੀ ਦਾ ਮਤਲਬ ਹੁੰਦਾ ਹੈ ਨਾ ਕਿ ਕਿ ਉਹ ਸਾਰਿਆਂ ਨੂੰ ਦੱਸਦੀ ਫਿਰਦੀ ਹੈ ਕਿ ਅੱਜ ਨਾ ਮੇਰੀ ਬੇਟੀ ਆ ਰਹੀ ਹੈ, ਅੱਜ ਨਾ ਮੇਰੀ ਬੇਟੀ ਆ ਰਹੀ ਹੈ, ਠੀਕ ਹੈ।
ਤੇ ਕੁਛ ਟਾਈਮ ਪੈਂਦਾ ਹੈ ਜਦੋਂ ਕਿ ਭਰਾ ਦੀ ਵੀ ਸ਼ਾਦੀ ਹੋਵੇ, ਠੀਕ ਹੈ ਨਾ। ਇੱਕ ਭੈਣ, ਇੱਕ ਭੂਆ, ਇੱਕ ਬੇਟੀ, ਕਿਸ ਤਰ੍ਹਾਂ ਮਤਲਬ ਰਿਸ਼ਤਾ ਬਦਲ ਜਾਂਦਾ ਹੈ। ਜਿੰਨੀ ਦੇਰ ਭੈਣ ਕੁਆਰੀ ਹੁੰਦੀ ਹੈ, ਬਹੁਤ ਪਿਆਰ ਮਿਲਦਾ ਹੈ, ਭਰਾ ਵੀ ਬਹੁਤ ਪਿਆਰ ਕਰਦਾ। ਜਦੋਂ ਭਰਾ ਦਾ ਵਿਆਹ ਹੋ ਜਾਂਦਾ ਹੈ, ਭਰਾ ਦੇ ਬੱਚੇ ਹੋ ਜਾਂਦੇ ਨੇ, ਤੇ ਮੰਨ ਲਓ ਮਾਂ-ਬਾਪ ਹੈ ਜਾਂ ਨਹੀਂ ਹੈ, ਮਾਂ-ਬਾਪ ਦੇ ਹੁੰਦਿਆਂ ਵੀ ਭਰਾ ਆਪਣੀ ਭੈਣ ਨੂੰ ਥੋੜ੍ਹੀ ਬਹੁਤੀ ਰਿਸਪੈਕਟ ਦਿੰਦਾ ਹੈ। ਕਈ ਭਰਾ ਬਹੁਤ ਜ਼ਿਆਦਾ ਇੱਜ਼ਤ ਦਿੰਦੇ ਨੇ, ਕਈ ਭਰਾ ਥੋੜ੍ਹੀ ਬਹੁਤੀ ਦਿੰਦੇ ਨੇ, ਪਰ ਭਰਜਾਈ ਜਿਹੜੀ ਹੈ ਉਹ ਬਿਲਕੁਲ ਵੀ ਆਪਣੀ ਨਨਾਣ ਨੂੰ ਰਿਸਪੈਕਟ ਨਹੀਂ ਦਿੰਦੀ। ਨਨਾਣ ਕੌਣ? ਜਿਹੜੀ ਉਹਨਾਂ ਦੇ ਬੱਚਿਆਂ ਦੀ ਭੂਆ ਬਣੇ, ਠੀਕ ਹੈ ਨਾ। ਉਹ ਆਪਣੇ ਬੱਚਿਆਂ ਨੂੰ ਕੁਝ ਇਸ ਤਰ੍ਹਾਂ ਦੀ ਮਤਲਬ ਕਿ ਸਿੱਖਿਆ ਦੇ ਦਿੰਦੀ ਹੈ ਕਿ ਬਈ ਘਰ ਦੇ ਵਿੱਚ ਕੋਈ ਵੀ ਗੱਲ ਹੋ ਗਈ ਤੇ ਭੂਆ ਨੂੰ ਨਹੀਂ ਦੱਸਣੀ। ਕੋਈ ਦੁੱਖ ਸੁੱਖ ਦੀ ਗੱਲ ਹੋ ਗਈ ਜੀ, ਭੂਆ ਨੂੰ ਨਹੀਂ ਦੱਸਣੀ। ਅੱਛਾ, ਭੂਆ ਘਰ ਆਈ ਹੈ, ਆਪਣੀ ਬੇਟੀ ਵਾਸਤੇ ਬਹੁਤ, ਸੌਰੀ, ਆਪਣੀ ਬੇਟੀ ਵਾਸਤੇ ਵਧੀਆ ਵਧੀਆ ਸੂਟ ਆ ਜਾਣਗੇ, ਠੀਕ ਹੈ ਨਾ। ਤੇ ਭੂਆ ਵਾਸਤੇ ਹਾਂਜੀ ਠੀਕ ਹੈ, ਕੋਈ ਗੱਲ ਨਹੀਂ, ਬਹੁਤ ਹੀ ਹਜ਼ਾਰ ਰੁਪਈਏ ਦਾ ਭੂਆ ਨੂੰ ਸੂਟ ਹੈ। ਜਦੋਂ ਕਿ ਭੂਆ ਦਾ ਹੱਕ ਪਹਿਲਾਂ ਹੁੰਦਾ, ਭੂਆ ਵੀ ਉਸ ਘਰੇ ਬੇਟੀ ਬਣ ਕੇ ਜਨਮ ਲਿਆ ਹੁੰਦਾ ਤੇ ਭੂਆ ਦਾ ਹੱਕ ਵੀ ਓਨਾ ਹੀ ਹੁੰਦਾ ਜਿੰਨਾ ਕਿ ਬੇਟੀ ਦਾ। ਇਹ ਗੱਲ ਭਰਜਾਈ ਨੂੰ ਸੋਚਣੀ ਚਾਹੀਦੀ ਹੈ ਕਿ ਜਿੰਨਾ ਮੇਰੀ ਬੇਟੀ ਦਾ ਹੱਕ ਹੈ, ਓਨਾ ਹੀ ਨਨਾਣ ਦਾ ਵੀ ਹੱਕ ਹੈ, ਯਾਨੀ ਕਿ ਭੂਆ ਦਾ ਹੱਕ ਹੈ। ਪਰ ਦੇਖੋ ਜੀ, ਮਾਂ ਹੀ ਆਪਣੇ ਬੱਚਿਆਂ ਨੂੰ ਭੂਆ ਤੋਂ ਦੂਰ ਕਰ ਦਿੰਦੀ ਹੈ। ਕਿਵੇਂ ਕਰ ਦਿੰਦੀ ਹੈ ਕਿ ਦੇਖੋ ਹੁਣ ਭੂਆ ਦੇ ਬੱਚੇ ਵੀ ਹੈ, ਆਪਣੇ ਬੱਚੇ ਵੀ ਹੈ, ਜਦੋਂ ਬੱਚੇ ਖੇਡਦੇ ਨੇ ਥੋੜ੍ਹਾ ਲੜ ਝਗੜ ਵੀ ਪੈਂਦੇ ਨੇ। ਮਾਂ ਬਾਪ ਕਹਿੰਦਾ ਕਿ ਸਾਡੀ ਬੇਟੀ ਆਈ ਹੈ, ਸਾਡੇ ਦੋਹਤੇ ਦੋਹਤੀਆਂ ਆਏ ਨੇ, ਤੇ ਵੀ ਇਹਨਾਂ ਨੂੰ ਚੰਗਾ ਖਾਣ ਪੀਣ ਨੂੰ ਜਾਂ ਬਈ ਚੰਗਾ ਇਹਨਾਂ ਦੇ ਨਾਲ ਵਿਹਾਰ ਕੀਤਾ ਜਾਏ। ਪਰ ਭਰਜਾਈ ਕਹਿੰਦੀ ਹੈ ਕਿ ਵੀ ਇਹ ਜਦੋਂ ਆ ਜਾਂਦੀ ਹੈ ਤੇ ਸਾਡੇ ਘਰੇ ਕਲੇਸ਼ ਪੈ ਜਾਂਦਾ ਹੈ, ਖਰਚਾ ਵੱਧ ਜਾਂਦਾ ਹੈ, ਉਹ ਇਹ ਆਏ, ਇਹਨੂੰ ਕੱਪੜੇ ਬਣਾ ਕੇ ਦੇਈਏ, ਸਾਡੇ ਆਪਣੇ ਖਰਚੇ ਪੂਰੇ ਨਹੀਂ ਹੁੰਦੇ ਗੇ, ਤੇ ਇਹ ਸਾਡੇ ਸਿਰ 'ਤੇ ਆ ਕੇ ਬਹਿ ਜਾਂਦੀ ਹੈ। ਬਥੇਰਾ ਇਹਨੂੰ ਦੇ ਦਿੱਤਾ, ਜਦੋਂ ਇਹਨੂੰ ਵਿਆਹਿਆ ਸੀ ਸਾਰਾ ਕੁਛ ਦੇ ਦਿੱਤਾ ਹੈ, ਹੁਣ ਆਪਦੇ ਘਰ ਰਵੇ। ਆ ਜਾਂਦੀ ਹੈ ਹਰ ਛੇ ਮਹੀਨੇ ਬਾਅਦ ਆਪਣਾ ਜਵਾਕ ਜੱਲਾ ਚੁੱਕ ਕੇ। ਤਾਂ ਦੇਖੋ ਜੀ, ਇਹ ਚੀਜ਼ ਜਿਹੜੀ ਹੈ ਨਾ, ਇਹ ਬਹੁਤ ਗਲਤ ਹੈ ਔਰ ਇਹ ਇੱਕ ਕੌੜਾ ਸੱਚ ਹੈ ਕਿ ਕੋਈ ਕੋਈ ਭਰਜਾਈ ਹੈ ਜਿਹੜੀ ਕਿ ਨਨਾਣ ਦੇ ਆਉਣ 'ਤੇ ਖੁਸ਼ ਹੁੰਦੀ ਹੈ।
ਕਿਉਂਕਿ ਦੇਖੋ ਜੀ, ਮੈਂ ਆਪਣੀ ਜ਼ਿੰਦਗੀ ਦੀ ਅਗਰ ਗੱਲ ਕਰਾਂ ਤੇ ਮੇਰੇ ਵੀ ਘਰ ਦੋ ਨਨਾਣਾਂ ਹੈ, ਪਰ ਮੈਨੂੰ ਉਹਨਾਂ ਦੀ ਆਉਣ 'ਤੇ ਨਾ ਵੀ ਕਦੇ ਵੀ ਤਕਲੀਫ ਨਹੀਂ ਹੁੰਦੀ। ਮਤਲਬ ਮੈਂ ਆਪਣੀ ਭਰਜਾਈ ਦੇ ਨਾਲ ਓਨਾ ਦੁੱਖ ਸੁੱਖ ਨਹੀਂ ਕਰਦੀ ਜਿੰਨਾ ਮੈਂ ਆਪਣੀ ਨਨਾਣ ਦੇ ਨਾਲ, ਨਨਾਣ ਦਾ ਨਨਾਣਾਂ ਦੇ ਨਾਲ ਦੁੱਖ ਸੁੱਖ ਕਰ ਲੈਂਦੀ। ਭੈਣ ਦੇ ਨਾਲ ਵੀ ਓਨਾ ਨਹੀਂ ਹੁੰਦਾ ਗਾ, ਕਿਉਂਕਿ ਭੈਣ ਦੇ ਕੋਲ ਵੀ ਸਾਲ ਛੇ ਮਹੀਨੇ ਬਾਅਦ ਚੱਕਰ ਲੱਗਦਾ, ਪਰ ਨਨਾਣਾਂ ਦੇ ਨਾਲ ਮੈਂ ਸਾਰੇ ਆਪਣੇ ਦੁੱਖ ਸੁੱਖ ਸਾਂਝੇ ਕਰ ਲੈਂਦੀ। ਅਤੇ ਮੈਨੂੰ ਇਹ ਲੱਗਦਾ ਹੈ ਵੀ ਸਾਡੇ ਘਰ ਦੇ ਵਿੱਚ ਅਗਰ ਕੋਈ ਕਸ਼ਟ, ਕੋਈ ਤਕਲੀਫ ਜਾਂ ਕੁਛ ਵੀ ਊਚ ਨੀਚ ਹੋ ਗਈ ਹੈ, ਤਾਂ ਸਾਡੀਆਂ ਜਿਹੜੀਆਂ ਨਨਾਣਾਂ ਨੇ, ਜਿਹੜੀ ਭੂਆ ਜਿਹਨੂੰ ਆਪਾਂ ਕਹਿ ਰਹੇ ਹਾਂ, ਉਹ ਆਪਣੀਆਂ ਪ੍ਰੋਬਲਮਾਂ ਨੂੰ ਹੱਲ ਕਰ ਸਕਦੀ ਹੈ। ਉਹ ਆਪਣੇ ਮਾਂ ਬਾਪ ਨੂੰ ਵੀ ਕਹਿ ਸਕਦੀ ਹੈ, ਜੇ ਭਰਜਾਈ ਨੂੰ ਕੋਈ ਪ੍ਰੋਬਲਮ ਹੈ ਨਾ, ਤਾਂ ਆਪਾਂ ਉਹਦੇ ਨਾਲ ਗੱਲ ਕਰਾਂਗੇ ਤਾਂ ਉਹ ਆਪਣੇ ਮਾਂ ਬਾਪ ਨੂੰ ਸਮਝਾਏਗੀ ਕਿ ਬਈ ਤੁਸੀਂ ਇਹਦੇ ਨਾਲ ਇਸ ਤਰ੍ਹਾਂ ਨਾ ਕਰਿਆ ਕਰੋ, ਜਾਂ ਵੀ ਤੁਸੀਂ ਇਹ ਜੋ ਕਹਿੰਦੀ ਹੈ ਤੁਸੀਂ ਇਹਦੀ ਗੱਲ ਮੰਨ ਲਿਆ ਕਰੋ, ਜਾਂ ਕੋਈ ਵੀ ਹੈ ਨਾ। ਅਤੇ ਭੂਆ ਹਮੇਸ਼ਾ ਆਪਣੇ ਪੇਕੇ ਘਰ ਦਾ, ਆਪਣੇ ਭਰਾ ਦੇ ਘਰ ਦਾ ਚੰਗਾ ਸੋਚਦੀ ਹੈ ਅਤੇ ਉਹ ਹਮੇਸ਼ਾ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੁੰਦੀ ਹੈ, ਠੀਕ ਹੈ ਨਾ ਜੀ। ਉਹ ਹਮੇਸ਼ਾ ਭਰਾ ਨੂੰ ਵੀ ਸਮਝਾਉਂਦੀ ਹੈ, ਆਪਣੇ ਮਾਂ ਬਾਪ ਨੂੰ ਵੀ ਸਮਝਾਉਂਦੀ ਹੈ ਵੀ ਤੁਸੀਂ ਰਲ ਕੇ ਰਿਹਾ ਕਰੋ, ਤੁਸੀਂ ਵੀ ਭਰਜਾਈ ਨੂੰ ਚੰਗਾ ਮਾੜਾ ਨਾ ਬੋਲਿਆ ਕਰੋ ਜਾਂ ਕਿਸ ਤਰ੍ਹਾਂ। ਕਿਉਂਕਿ ਅਗਰ ਜੇ ਦੇਖੋ ਕੋਈ ਦੁੱਖ ਸੁੱਖ ਦੀ ਗੱਲ ਬਣਦੀ ਵੀ ਹੈ ਨਾ, ਤੇ ਭੂਆ ਇੱਕ ਐਸਾ ਰਿਸ਼ਤਾ ਹੁੰਦਾ ਹੈ ਕਿ ਭੂਆ ਸਾਰਿਆਂ ਨੂੰ ਸਮਝਾ ਸਕਦੀ, ਉਹਦੀ ਗੱਲ ਦਾ ਕੋਈ ਬੁਰਾ ਨਹੀਂ ਮੰਨਦਾ। ਪਰ ਅਸੀਂ ਭੂਆ ਨੂੰ ਇੰਨਾ ਦੂਰ ਕਰ ਚੁੱਕੇ ਹਾਂ ਅਸੀਂ ਆਪਣੇ, ਕਿ ਅਸੀਂ ਕਹਿੰਦੇ ਹਾਂ ਕਿ ਭੂਆ ਤਾਂ ਹੁਣ ਕੋਈ ਹੋ ਗਈ ਹੈ, ਕਿ ਜਿੱਥੇ ਭੂਆ ਆ ਜਾਂਦੀ ਉੱਥੇ ਘਰਾਂ ਦੇ ਵਿੱਚ ਕਲੇਸ਼ ਪੈ ਜਾਂਦੇ ਆ ਜੀ। ਇਹ ਇੱਕ ਕੌੜਾ ਸੱਚ ਹੈ। ਅਤੇ ਪਰ ਕੀ ਭੂਆ ਕਲੇਸ਼ ਨਹੀਂ ਪਾਉਂਦੀ ਗੀ। ਭੂਆ ਕਲੇਸ਼ ਕਿਉਂ ਪਾਉਂਦੀ ਹੈ? ਜਦੋਂ ਭੂਆ ਨੂੰ ਇੰਪੋਰਟੈਂਸ ਨਹੀਂ ਦਿੱਤੀ ਜਾਂਦੀ, ਜਦੋਂ ਭੂਆ ਨੂੰ ਪਿੱਛੇ ਕਰ ਦਿੱਤਾ ਜਾਂਦਾ ਹੈ, ਜਦੋਂ ਮਾਸੀ ਨੂੰ ਅੱਗੇ ਕਰ ਦਿੱਤਾ ਜਾਏ ਅਤੇ ਭੂਆ ਨੂੰ ਪਿੱਛੇ ਕਰ ਦਿੱਤਾ ਜਾਏ, ਉਸ ਘਰ ਦੇ ਵਿੱਚ ਜਿੱਥੇ ਭੂਆ ਜੰਮੀ ਪਲੀ ਸੀ, ਜਿੱਥੇ ਭੂਆ ਹੱਸੀ ਖੇਡੀ ਸੀ, ਉੱਥੇ ਭੂਆ ਗੈਰ ਬਣ ਜਾਵੇ, ਕੋਈ ਬਣ ਜਾਵੇ, ਤਾਂ ਭੂਆ ਨੂੰ ਬਹੁਤ ਤਕਲੀਫ ਹੁੰਦੀ ਹੈ। ਇਹ ਇੱਕ ਕੌੜਾ ਸੱਚ ਹੈ ਰਿਸ਼ਤਿਆਂ ਦਾ, ਤੁਹਾਡਾ ਹੰਢਾਇਆ ਹੋਇਆ ਵੀ ਹੈ ਅਤੇ ਮੇਰਾ ਹੰਢਾਇਆ ਹੋਇਆ ਵੀ। ਅਤੇ ਮੇਰਾ ਇਸ ਕਹਾਣੀ ਤੋਂ ਮਤਲਬ ਇਹ ਨਹੀਂ ਹੈ ਕਿ ਮੈਂ ਕਿਸੇ ਦਾ ਦਿਲ ਦੁਖਾਵਾਂ ਜਾਂ ਮੈਂ ਕਿਸੇ ਨੂੰ ਇਹ ਕਿਸੇ ਨੂੰ ਮੈਂ ਕੋਈ ਚੋਟ ਮਾਰ ਰਹੀ ਹਾਂ ਜਾਂ ਕਿਸ ਤਰ੍ਹਾਂ, ਨਹੀਂ, ਇਹ ਨਹੀਂ। ਮੇਰੇ ਇਸ ਕਹਾਣੀ ਦਾ ਜਾਂ ਮੇਰੀ ਇਸ ਚਰਚਾ ਦਾ ਮਤਲਬ ਇਹ ਆ ਕਿ ਸਾਨੂੰ ਆਪਣੀਆਂ ਨਨਾਣਾਂ ਦੇ ਨਾਲ ਆਪਣੀਆਂ ਬੇਟੀਆਂ ਵਰਗਾ ਸਲੂਕ ਕਰਨਾ ਚਾਹੀਦਾ ਹੈ। ਬੇਟ ਭਾਵੇਂ ਨਨਾਣ ਸਾਡੀ ਸਾਡੇ ਤੋਂ ਵੱਡੀ ਹੈ ਜਾਂ ਸਾਡੇ ਤੋਂ ਛੋਟੀ ਹੈ, ਠੀਕ ਹੈ ਨਾ ਜੀ, ਅਤੇ ਉਹਨਾਂ ਦੇ ਨਾਲ ਸਾਨੂੰ ਸਲੂਕ ਜਿਹੜਾ ਹੈ ਨਾ ਉਹ ਵਧੀਆ ਕਰਨਾ ਚਾਹੀਦਾ, ਇਹ ਸੋਚ ਕੇ ਕਿ ਇਹ ਵੀ ਇਸ ਘਰ ਦੀਆਂ ਬੇਟੀਆਂ ਨੇ, ਠੀਕ ਹੈ ਨਾ ਜੀ। ਤੇ ਜੇ ਅਸੀਂ ਉਹਨਾਂ ਦੇ ਨਾਲ ਆਪਣੇ ਸਾਰੇ ਦੁੱਖ ਸੁੱਖ ਸਾਂਝੇ ਕਰਦੇ ਹਾਂ, ਤੇ ਯਕੀਨ ਮੰਨੋ ਕਿ ਯਕੀਨ ਮੰਨੋ ਕਿ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਆ ਜਾਂਦੀਆਂ। ਘਰ ਦੇ ਵਿੱਚ ਨਾ ਇੱਕ ਖੁਸ਼ੀ ਦਾ ਮਾਹੌਲ ਬਣ ਜਾਂਦਾ ਜਦੋਂ ਭੂਆ ਆਉਂਦੀ ਹੈ, ਠੀਕ ਹੈ ਨਾ? ਅਤੇ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਅਤੇ ਭੂਆ ਨੂੰ ਵੀ ਚਾਹੀਦਾ ਹੈ ਕਿ ਆ ਕੇ ਪੇਕੇ ਘਰ ਇੰਨਾ ਇੰਟਰਫੇਅਰ ਨਾ ਕਰੇ, ਕਿਉਂਕਿ ਦੇਖੋ, ਘਰ ਦੇ ਵਿੱਚ ਨਾ ਜਦੋਂ ਭਰਜਾਈ ਆ ਜਾਂਦੀ ਨਾ, ਉਹ ਉਸ ਘਰ ਨੂੰ ਸੰਭਾਲਦੀ ਹੈ ਨਾ, ਅਤੇ ਫਿਰ ਮਤਲਬ ਉਸ ਘਰ ਦੇ ਵਿੱਚ ਉਹਦੀ ਚੱਲਦੀ ਔਰ ਚੱਲਣੀ ਵੀ ਚਾਹੀਦੀ ਹੈ। ਕਿਉਂ? ਕਿਉਂਕਿ ਉਹ ਆਪਣਾ ਘਰ-ਬਾਰ, ਆਪਣਾ ਮਾਂ-ਬਾਪ ਛੱਡ ਕੇ ਆਈ ਹੈ ਆਪਣੇ ਵਾਸਤੇ। ਅਤੇ ਜੇ ਆਪਾਂ ਉਹਨੂੰ ਹਰ ਗੱਲ 'ਤੇ ਟੋਕਦੇ ਰਹਿੰਦੇ ਹਾਂ, ਆਪਾਂ ਮਤਲਬ ਕਿ ਉਹਦੀ ਗੱਲ ਨੂੰ ਨਹੀਂ ਸਮਝਦੇ ਜਾਂ ਉਹਨੂੰ ਆਪਾਂ ਚੰਗਿਆਂ ਨਹੀਂ ਸਮਝਦੇ ਗੇ, ਠੀਕ ਹੈ ਨਾ? ਅਤੇ ਫਿਰ ਇਹ ਜਿਹੜੀਆਂ ਚੀਜ਼ਾਂ ਨੇ ਨਾ, ਮਤਲਬ ਭੈਣਾਂ ਭਰਾਵਾਂ ਦੇ ਰਿਸ਼ਤੇ, ਨਨਾਣ ਭਰਜਾਈ ਦੇ ਰਿਸ਼ਤੇ ਜਿਹੜੇ ਨੇ ਨਾ, ਉਹ ਖੋਟੇ ਹੋ ਜਾਂਦੇ ਨੇ। ਭਰਜਾਈ ਨੂੰ ਨਨਾਣ ਨਹੀਂ ਚੰਗੀ ਲੱਗਦੀ ਅਤੇ ਨਨਾਣ ਨੂੰ ਭਰਜਾਈ ਨਹੀਂ ਚੰਗੀ ਲੱਗਦੀ। ਅਤੇ ਮੇਰਾ ਸਿਰਫ ਇਹੀ ਮਕਸਦ ਸੀਗਾ ਕਿ ਆਪਾਂ ਨੂੰ ਆਪਣੀਆਂ ਨਨਾਣਾਂ ਦੇ ਨਾਲ ਜਿਹੜਾ ਰਿਸ਼ਤਾ ਹੈ ਨਾ, ਉਹ ਭੈਣਾਂ ਵਾਲਾ ਬਣਾ ਕੇ ਰੱਖਣਾ ਚਾਹੀਦਾ, ਤਾਂ ਕਿ ਆਪਣੇ ਬੱਚੇ ਭੂਆ ਦੀ ਕਦਰ ਕਰਨ। ਇਹ ਨਾ ਸੋਚਣ ਕਿ ਹੁਣ ਭੂਆ ਆ ਗਈ ਹੈ ਤਾਂ ਸਾਡੇ ਘਰੇ ਲੜਾਈ ਪੈ ਜਾਣੀ ਹੈ। ਨਹੀਂ, ਜਦੋਂ ਕਿ ਭੂਆ ਆਏ ਤਾਂ ਘਰ ਦੇ ਵਿੱਚ ਇੱਕ ਖੁਸ਼ੀ ਆਉਣੀ ਚਾਹੀਦੀ ਹੈ ਕਿ ਕਿਉਂਕਿ ਭੂਆ ਉਸ ਘਰ ਦੀ ਵੱਡੀ ਬੇਟੀ ਹੈ ਅਤੇ ਭੂਆ ਦੇ ਆਉਣ 'ਤੇ ਦੁੱਖ ਨਹੀਂ ਹੋਣਾ ਚਾਹੀਦਾ ਕਿਸੇ ਨੂੰ, ਕਿਉਂਕਿ ਇਹ ਇੱਕ ਜ਼ਿੰਦਗੀ ਦਾ ਕੌੜਾ ਸੱਚ ਹੈ, ਜਿਹੜਾ ਮੇਰੇ ਨਾਲ ਨਹੀਂ, ਤੁਹਾਡੇ ਨਾਲ ਨਹੀਂ, ਸਾਰਿਆਂ ਦੇ ਨਾਲ ਹੁੰਦਾ ਹੈ। ਅਤੇ ਮੇਰੇ ਸਮਝਾਉਣ ਦਾ ਮਤਲਬ ਇਹ ਆ ਕਿ ਭੂਆ, ਹਾਂਜੀ, ਮੇਰਾ ਮਕਸਦ ਇਹ ਆ ਕਿ ਦੇਖੋ ਜੀ, ਭੂਆ ਜਿਹੜੀ ਹੈ ਉਹਦਾ ਵੀ ਹੱਕ ਬਰਾਬਰ ਹੁੰਦਾ ਹੈ। ਜਦੋਂ ਦੇਖੋ ਟਾਈਮ ਪੈ ਜਾਂਦਾ ਹੈ ਨਾ, ਤਾਂ ਭੂਆ ਵੀ ਸਮਝ ਜਾਂਦੀ ਹੈ। ਅਤੇ ਜਿੰਨਾ ਚਿਰ ਮਾਂ ਬਾਪ ਜਿਉਂਦਾ ਹੁੰਦਾ ਉਨੀ ਦੇਰ ਭੂਆ ਦੀ ਪੂਰੀ ਕਦਰ ਹੁੰਦੀ ਹੈ। ਅਤੇ ਕਦੇ ਕਦੇ ਮਾਂ ਬਾਪ ਦੇ ਜਿਉਂਦੇ ਭੂਆ ਦੀ ਕਦਰ ਨਹੀਂ ਹੁੰਦੀ ਗੀ। ਕਦੇ ਕਦੇ ਭੂਆ ਵੀ ਆ ਕੇ ਕਲੇਸ਼ ਪਾ ਦਿੰਦੀ ਹੈ, ਆਪਣੀ ਭਰਜਾਈ ਨੂੰ ਉਲਟਾ ਸਿੱਧਾ ਬੋਲ ਦਿੰਦੀ ਹੈ, ਆਪਣੇ ਭਰਾ ਨੂੰ ਆ ਕੇ ਉਲਟਾ ਸਿੱਧਾ ਬੋਲਦੀ ਹੈ ਕਿ ਤੇਰੀ ਘਰ ਵਾਲੀ ਐਂ ਕਰਦੀ ਹੈ, ਤੇਰੇ ਘਰ ਵਾਲੀ ਮੇਰੇ ਮਾਂ ਬਾਪ ਨੂੰ ਨਹੀਂ ਸਾਂਭਦੀ, ਐਂ ਨਹੀਂ ਕਰਦੀ, ਉਹ ਨਹੀਂ ਕਰਦੀ, ਹੈ ਨਾ? ਅਤੇ ਭੂਆ ਨੂੰ, ਜਾਣੀ ਕਿ ਨਨਾਣ ਨੂੰ ਵੀ ਇਹ ਚੀਜ਼ ਜਿਹੜੀ ਹੈ ਨਹੀਂ ਕਰਨੀ ਚਾਹੀਦੀ ਕਿ ਜੇ ਉਹਨੇ ਆਪਣੇ ਮਾਂ ਬਾਪ ਦੀ ਕਦਰ ਕਰਾਉਣੀ ਹੈ, ਆਪਣੀ ਕਦਰ ਕਰਾਉਣੀ ਹੈ, ਤਾਂ ਉਹਨੂੰ ਇਹ ਚੀਜ਼ ਸਮਝਣੀ ਪਏਗੀ ਕਿ ਭਰਜਾਈ ਦੇ ਨਾਲ ਉਹਨੂੰ ਇੱਕ ਭੈਣਾਂ ਵਾਲਾ ਰਿਸ਼ਤਾ ਬਣਾ ਕੇ ਰੱਖਣਾ ਪਏਗਾ ਅਤੇ ਭਰਜਾਈ ਨੂੰ ਵੀ ਨਨਾਣ ਦੇ ਨਾਲ ਇੱਕ ਭੈਣਾਂ ਵਾਲਾ, ਇੱਕ ਦੋਸਤਾਂ ਵਾਲਾ, ਇੱਕ ਸਹੇਲੀਆਂ ਵਾਲਾ ਰਿਸ਼ਤਾ ਬਣਾ ਕੇ ਰੱਖਣਾ ਪਏਗਾ। ਅਤੇ ਆਪਣੇ ਸੱਸ ਸਹੁਰੇ ਦੀ ਵੀ ਉਹਨੂੰ ਇੱਜ਼ਤ ਮਾਣ ਕਰਨੀ ਚਾਹੀਦੀ ਹੈ। ਇਹ ਨਹੀਂ ਹੈ ਕਿ ਨੂੰਹ ਕਹੇਗੀ ਜੀ ਹੁਣ ਨਨਾਣ ਚਲੀ ਗਈ ਹੈ ਤੇ ਤੁਸੀਂ ਸੱਸ ਸਹੁਰੇ ਦੇ ਨਾਲ ਚੰਗਾ ਮੰਦਾ ਬੋਲੋ ਜਾਂ ਉਹਦੇ ਆਉਣ 'ਤੇ ਚੰਗਾ ਮੰਦਾ ਬੋਲੋ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਜਿਹੜੀਆਂ ਗੱਲਾਂ ਨੇ, ਇਹ ਬਹੁਤ ਨੁਕਸਾਨ ਕਰਦੀਆਂ ਨੇ ਘਰਾਂ ਦੇ ਵਿੱਚ। ਘਰਾਂ ਦੇ ਵਿੱਚ ਬਹੁਤ ਕਲੇਸ਼ ਪੈਂਦਾ ਹੈ ਤੇ ਇਹ ਕਲੇਸ਼ ਆਪਣੀ ਸੋਚ ਹੀ ਪਾਉਂਦੀ ਹੈ, ਕੋਈ ਹੋਰ ਨਹੀਂ ਪਾਉਂਦਾ, ਠੀਕ ਹੈ ਨਾ ਜੀ। ਤੇ ਮੇਰਾ ਮਕਸਦ ਸਿਰਫ ਇਹ ਸੀਗਾ ਕਿ ਭੂਆ ਨੂੰ ਇਗਨੋਰ ਨਾ ਕੀਤਾ ਜਾਏ, ਭੂਆ ਨੂੰ ਜਿੰਨਾ ਹੋ ਸਕੇ ਪਿਆਰ ਦਾ ਰਿਸ਼ਤਾ ਬਣਾ ਕੇ ਰੱਖਣਾ ਚਾਹੀਦਾ ਭੂਆ ਦੇ ਨਾਲ। ਭੂਆ ਹਮੇਸ਼ਾ ਉਸ ਘਰ ਦੀ ਖੁਸ਼ੀ ਵਾਸਤੇ ਹੀ ਅਰਦਾਸ ਕਰਦੀ ਹੈ, ਠੀਕ ਹੈ ਨਾ ਜੀ। ਕਿਉਂਕਿ ਜਿੰਨਾ ਹੱਕ ਇੱਕ ਭੈਣ ਦਾ ਹੈ, ਉਨਾ ਹੀ ਹੱਕ ਇੱਕ ਭੂਆ ਦਾ। ਭੂਆ ਔਰ ਭਤੀਜੀ ਦਾ ਬਰਾਬਰ ਦਾ ਹੱਕ ਹੁੰਦਾ ਹੈ ਉਸ ਘਰ ਦੇ ਵਿੱਚ। ਤੇ ਇਸ ਕਰਕੇ ਤੁਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨਾ, ਸ਼ਾਇਦ ਮੇਰੀ ਇਸ ਸਟੋਰੀ ਤੋਂ ਕਿਸੇ ਨਾ ਕਿਸੇ ਨੂੰ ਇਸ ਗੱਲ ਦੀ ਸਮਝ ਆ ਜਾਏ। ਸ਼ਾਇਦ ਜਿਨ੍ਹਾਂ ਦੇ ਦਿਲਾਂ ਦੇ ਅੰਦਰ ਇਹ ਕੜਵਾਹਟ ਹੈ ਭੂਆ ਦੇ ਖਿਲਾਫ, ਬਰਦਾਸ਼ਤ ਨਾ ਕਰਨਾ, ਭੂਆ ਨੂੰ ਉਲਟਾ ਸਿੱਧਾ ਬੋਲਣਾ, ਠੀਕ ਹੈ ਨਾ ਜੀ, ਜਿਨ੍ਹਾਂ ਦੇ ਅੰਦਰ ਇਹ ਕੜਵਾਹਟ ਹੈ, ਸ਼ਾਇਦ ਮੇਰੀ ਕਹਾਣੀ ਸੁਣ ਕੇ ਉਹਨਾਂ ਦੇ ਦਿਲ ਬਦਲ ਜਾਣ ਤੇ ਉਹ ਆਪਣੀ ਭੂਆ ਦੇ ਨਾਲ ਪੂਰਾ ਇੱਜ਼ਤ ਮਾਣ ਦੇਣ ਭੂਆ ਨੂੰ ਤੇ ਭੂਆ ਦੇ ਨਾਲ ਇੱਕ ਪਿਆਰ ਦਾ ਰਿਸ਼ਤਾ ਬਣਾ ਕੇ ਰੱਖਣ। ਭੂਆ ਦਾ ਰਿਸ਼ਤਾ ਬਹੁਤ ਹੀ ਪਿਆਰਾ ਹੁੰਦਾ ਹੈ ਤੇ ਆਪਾਂ ਸਾਰਿਆਂ ਨੂੰ ਭੂਆ ਦੇ ਰਿਸ਼ਤੇ ਦੀ ਕਦਰ ਕਰਨੀ ਚਾਹੀਦੀ ਹੈ, ਠੀਕ ਹੈ ਨਾ ਜੀ। ਤੇ ਜੇ ਤੁਹਾਨੂੰ ਮੇਰੀ ਇਹ ਚਰਚਾ, ਇਹ ਗੱਲਬਾਤ, ਇਸ ਰਿਸ਼ਤੇ ਦੀ ਸੱਚਾਈ ਵਧੀਆ ਲੱਗੀ ਹੋਵੇ, ਮੇਰੇ ਬੋਲਣ ਦਾ ਤਰੀਕਾ ਵਧੀਆ ਲੱਗਾ ਹੋਵੇ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਲਾਈਕ ਵੀ ਕਰ ਦੇਣਾ ਕਹਾਣੀ ਨੂੰ, ਚਰਚਾ ਨੂੰ, ਤੇ ਸ਼ੇਅਰ ਵੀ ਕਰ ਦੇਣਾ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਪਲੀਜ਼ ਜੀ। ਕਦੇ ਕਦੇ ਬੋਲਦਿਆਂ ਬੋਲਦਿਆਂ ਸਾਡੇ ਅੱਖਰ ਜਿਹੜੇ ਨੇ ਅੱਗੇ ਪਿੱਛੇ ਹੋ ਜਾਂਦੇ ਨੇ, ਕਿਉਂਕਿ ਦੇਖੋ ਅਸੀਂ ਵੀ ਇਨਸਾਨ ਹੀ ਆ। ਤੇ ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਇੱਕ ਹੋਰ ਨਵੀਂ ਚਰਚਾ ਲੈ ਕੇ। ਤੇ ਜੇ ਕੋਈ ਆਪਣੀ ਚਰਚਾ ਦੇ ਵਿੱਚ ਕਮੀ ਪੇਸ਼ੀ ਹੈ ਕਿ ਆਪਾਂ ਠੀਕ ਤਰ੍ਹਾਂ ਨਹੀਂ ਬੋਲਿਆ, ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ ਜੇ ਤੁਸੀਂ ਇੱਥੇ ਕੁਝ ਗਲਤੀ ਕੀਤੀ ਹੈ, ਤੇ ਅੱਗੇ ਆਪਾਂ ਆਪਣੀ ਇਸ ਚਰਚਾ ਦੇ ਵਿੱਚ ਸੁਧਾਰ ਕਰਾਂਗੇ, ਠੀਕ ਹੈ ਨਾ ਜੀ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਚਰਚਾ ਲੈ ਕੇ। ਓਨਾ ਚਿਰ ਤੁਸੀਂ ਖੁਸ਼ ਰਹੋ, ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ ਸਾਰੇ ਜਾਣੇ।